ਕੌਡੀ, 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 ਕੌਡੀ।
ਆਈ ਹੋਣਾ ਸਾਰੇ ਮੈਚ ਇਦਾਂ ਹੀ ਹੋਣੇ ਆ। ਗਗਨ ਜੋਗੇ ਵਾਲੀਆ, ਲੰਮੀ ਰੇਸ ਦਾ ਘੋੜਾ, ਤਜਰਬੇਕਾਰ ਪਾਉਂਦਾ ਕਬੱਡੀ, ਬਾਹਾਂ ਖਿਲਾਰ ਦਿੱਤੀਆਂ। ਜਾਫੀ ਚਾਰ, ਸੋਨਾ ਤੇ ਗਗਨ, ਗਗਨ ਤੇ ਸੋਨਾ, ਸੋਨਾ ਤੇ ਗਗਨ, ਗਗਨ ਤੇ ਸੋਨਾ, ਸੋਨਾ, ਸੋਨਾ।
ਕਬੱਡੀ।
ਬੱਲੇ, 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 ਬੱਲੇ।
ਢੁੱਡੀ ਵਾਲਿਓ, ਕੀ ਹਾਲ ਚਾਲ ਆ? ਸਾਡੇ ਸਾਰੇ ਵੀਰਾਂ ਦਾ ਸਤਿਕਾਰ ਹੈ।
ਚਰਨਾ ਭਾਣੇ ਵਾਲਾ ਵੀ ਲਾਈਵ ਜੁੜਿਆ ਹੋਇਆ, ਸੇਵਕ ਭਾਣੇ ਦਾ ਭਰਾ, ਸੋ ਧੰਨਵਾਦ।
ਲਓ ਸਾਹਮਣੇ ਰੇਡ ਖੇਡ ਮੈਦਾਨ ਦੇ ਵਿੱਚ ਪਈ ਹੋਈ ਹੈ। ਆ ਮੈਚ ਤੋਂ ਬਾਅਦ 65 ਦਾ ਫਾਈਨਲ, ਉਸ ਤੋਂ
ਨਸਲਾਂ ਦੇ ਲੱਗੀ ਆ ਨਿਭਾ ਜਾਂਦੇ ਬੰਦੇ ਚੰਗੀਆਂ ਨਸਲਾਂ ਦੇ। ਲਓ ਕਬੱਡੀ ਬੰਸ਼ ਦੀ ਤੇ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ।
ਘਾਂਗੇ ਵਾਲਾ, ਘਾਂਗੇ ਵਾਲਾ ਹੋਈ ਜੋਗੇ ਵਾਲੀਆ ਗਗਨ। ਕਬੱਡੀ, ਕਬੱਡੀ, ਹਰੀਕਿਆਂ ਵਾਲਾ ਵਿੱਕੀ ਤੇ ਜੋਗੇ ਵਾਲੀਆ, ਭਰ ਗਿਆ ਬਗਲ, ਭਰ ਗਿਆ ਬਗਲ, ਪਰ ਤਜਰਬਾ।
ਤਜਰਬਾ ਤੇ ਤਜਰਬਾ ਹੀ ਹੈ। ਜਦੋਂ ਖੇਡੇ ਵਿੱਚ ਮੈਦਾਨ ਦੇ, ਉਦੋਂ ਤਾੜੀਆਂ ਮਾਰਦੀ ਭੀੜ। ਕਬੱਡੀ ਖੇਡੇ ਜਦੋਂ ਵਿੱਚ ਮੈਦਾਨ ਦੇ, ਉਦੋਂ ਤਾੜੀਆਂ ਮਾਰਦੀ ਭੀੜ। ਪਰ ਘਾਂਗੇ ਵਾਲਾ ਤੇ ਸੂਰੇ ਵਾਲੀਆ, ਘਾਂਗਾ ਕਰਦਾ ਬੜਾਂਗਾ, ਘਾਂਗਾ ਕਰਦਾ ਬੜਾਂਗਾ।
ਪਰ ਬਾਂਸਾ ਕਹਿੰਦੇ ਸੂਰੇ ਗਰਾਈਆਂ ਦਾ ਕੈਨੇਡਾ ਤੋਂ ਲਾਈਵ ਜੁੜਿਆ ਹੋਇਆ ਹੈ ਵੀ ਆਸ਼ੂ ਪੰਜ ਗਰਾਈਆਂ ਵਾਲਾ ਐਨ ਕੈਨੇਡਾ ਤੋਂ ਲਾਈਵ ਜੁੜਿਆ ਹੋਇਆ ਹੈ। ਔਰ ਸਾਹਮਣੇ ਔਰ ਡੱਗੋ ਵਾਲਾ ਤੇ 16 ਵਾਲਾ, ਆਹ ਟੱਕਰ, ਆਹ ਟੱਕਰ, ਆਹ ਟੱਕਰ।
ਕਿ ਜੱਟ ਜਹਾਜ਼ਾਂ ਦੀਆਂ ਚਾਦਰਾਂ।
ਹਰਪ੍ਰੀਤ ਬਰਾੜ ਹੋਰੀਂ ਅੱਜ ਦੋਦੇ ਦੀ ਟੀਮ ਲੈ ਕੇ ਪੁੱਜੇ ਆ, ਬਾਂਦਰਡੋਰ ਦੀ ਟੀਮ ਲੈ ਕੇ ਪੁੱਜੇ ਆ। ਪਰ ਸਾਹਮਣੇ ਆ ਵੀ ਟੱਕਰ ਦੇਖਣ ਵਾਲੀ ਹੈ, ਆ ਵੀ ਟੱਕਰ ਦੇਖਣ ਵਾਲੀ ਹੈ, ਆ ਵੀ ਟੱਕਰ ਦੇਖਣ ਵਾਲੀ ਹੈ। ਜੋਗੇ ਵਾਲੀਆ ਗਗਨ, ਹਰੀਕਿਆਂ ਵਾਲਾ ਤੇ
ਮੁਕਾਬਲਾ, ਹਰੀਕੇ ਵਾਲਾ, ਹਰੀਕੇ ਵਾਲਾ, ਹਰੀਕੇ ਵਾਲਾ। ਬੱਲੇ ਬੱਲੇ ਕਰਵਾ ਗਿਆ।
ਵਾਲੀ ਆ ਡਾਕਟਰ ਰਾਜਪਾਲ ਢੁੱਡੀ ਹੋਰੀਂ, ਕੁਲਵੰਤ ਹੋਰੀਂ, ਜੀਤਾ ਨੰਬਰਦਾਰ, ਲਾਡੀ ਹੋਰੀਂ, ਪਰ ਸਾਹਮਣੇ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ ਤੇ ਸੂਰੇ ਵਾਲੀਆ, ਆ ਵੀ ਟੱਕਰ ਦੇਖਣ ਵਾਲੀ ਹੈ, ਆ ਵੀ ਟੱਕਰ ਦੇਖਣ ਵਾਲੀ ਹੈ।
ਘਾਂਗਾ, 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 ਪਰ ਨੰਬਰ ਬੰਸ਼ ਦੀਪੂ।
ਜਿਹੜਾ ਚੰਡ ਦਈਏ, ਉਹ ਬੈਠੇ ਯਾਰਾਂ ਨਾਲ ਵੇਖਦੇ ਬਿੱਲ ਥੋੜ੍ਹੀ ਆ। ਹੁਣ ਸਾਰਿਆਂ ਕੋਲ ਸਾਡੇ ਵਾਲਾ ਦਿਲ ਥੋੜ੍ਹੀ ਆ।
ਹੁਣ ਸਾਰਿਆਂ ਕੋਲੇ ਸਾਡੇ ਵਾਲਾ ਦਿਲ ਥੋੜ੍ਹੀ ਐ। ਮੈਚ ਸਮਾਪਤ। ਉਹ ਢੁੱਡੀ ਵਾਲਿਓ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।